ਨਜਾਇਜ਼ ਤਰੀਕੇ ਨਾਲ ਅਮਰੀਕਾ ਰਹਿ ਰਹੇ ਭਾਰਤੀ ਨੂੰ ਡਿਪੋਰਟ ਤੋਂ ਬਾਅਦ ਹਾਲਕਿ ਏਜੰਟਾ ਖਿਲਾਫ ਪੁਲਿਸ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਪਰ ਏਜੰਟ ਗਾਕਾਂ ਨੂੰ ਠੱਗਣ ਦੇ ਲਈ ਹੋਰ ਵੀ ਕਈ ਨਵੇਂ ਤਰੀਕੇ ਜਾਣਦੇ ਨੇ ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਜਿਸ ਵਿੱਚ ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ ਨੂੰਹ ਅਤੇ ਪੁੱਤ ਨੂੰ ਏਜੰਟ ਨੇ 3 ਸਾਲ ਦਾ ਵਰਕ ਪਰਮਿਟ ਅਤੇ ਇੰਗਲੈਂਡ 'ਚ ਨੌਕਰੀ ਦਿਵਾਉਣ ਦੇ ਨਾਤੇ 22 ਲੱਖ ਰੁਪਏ ਲੈ ਲਏ ਪਰ ਉੱਥੇ ਜਾ ਕੇ ਪਤਾ ਲੱਗਾ ਕਿ ਜਿਸ ਕੰਪਨੀ ਦੇ ਵਿੱਚ ਉਹਨਾਂ ਦੀ ਨੂੰਹ ਨੂੰ ਨੌਕਰੀ ਦਿਵਾਈ ਗਈ ਇਹ ਉਹ ਫਰਮ ਹੈ ਹੀ ਨਹੀਂ ਸ਼ਿਕਾਇਤਕਰਤਾ ਕਮਲਜੀਤ ਸਿੰਘ ਅਨੁਸਾਰ ਜਦੋਂ ਏਜੰਟ ਨੂੰ ਪੁੱਛਿਆ ਤਾਂ ਉਹ ਕਹਿੰਦਾ ਬਈ ਲੱਖ ਰੁਪਏ ਤਾਂ ਸਿਰਫ ਇੰਗਲੈਂਡ ਭੇਜਣ ਦਾ ਕਰਾਰ ਹੋਇਆ ਸੀ ਪੀੜਤ ਦਾ ਕਹਿਣਾ ਕਿ ਉਸਦਾ ਪੁੱਤਰ ਅਤੇ ਉਸਦੀ ਨੂੰ ਇੰਗਲੈਂਡ ਦੇ ਵਿੱਚ ਕਿਸੇ ਜਾਣ ਪਛਾਣ ਵਾਲੇ ਦੀ ਮਦਦ ਨਾਲ ਟਿਕੇ ਹੋਏ ਨੇ ਅਤੇ ਕੰਮ ਦੀ ਤਲਾਸ਼ ਕਰ ਰਹੇ ਨੇ ਉਹਨਾਂ ਨੂੰ ਆਰਜ਼ੀ ਤੌਰ ਤੇ ਥੋੜੇ ਸਮੇਂ ਦੇ ਲਈ ਕੰਮ ਮਿਲਦਾ ਹੈ ਅਤੇ ਵਾਰ-ਵਾਰ ਉਹਨਾਂ ਨੂੰ ਘਰੋਂ ਪੈਸੇ ਭੇਜਣੇ ਪੈ ਰਹੇ ਨੇ ਦੂਜੇ ਪਾਸੇ ਪੀੜਤ ਦੀ ਸ਼ਿਕਾਇਤ ਤੇ ਆਇਆ ਡੀਐਸਪੀ ਹੈੱਡ ਕੁਆਰਟਰ ਇਨਕੁਆਇਰੀ ਤੋਂ ਬਾਅਦ 에ਜੰਟ ਅਤੇ ਵਿਚੋਲੀਏ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ 인ਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਹਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਸੜਕੋ 733 ਤਹੀ ਨੂੰ 1.5 ਲੱਖ ਰੁਪਏ ਲਿਆ ਉਹ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 2.5 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 ਜਨਵਰੀ ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਤੇ ਅਮਰਸਰ ਦੇ ਵਿੱਚ ਫੈਸ਼ਨ ਆਵਰਸਿਸ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉਥੇ ਸਾਡੇ ਕੋ 파ਰਟ ਪੇਮੈਂਟ ਕਰੋਂਦੇ ਰਿਹਾ ਕਦੇ 4 ਲੱਖ ਦੇ 5 ਲੱਖ ਤੇ ਔਰ ਕੁਝ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾਲ 21 ਤਰੀਕ ਨੂੰ ਇਹਨਾਂ ਦੀ ਉਥੇ ਜਾਇੰਗੇ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਇਹਨਾਂ ਨੇ ਕੰਟੈਕਟ ਕੀਤਾ ਉਸ ਨਾਮ ਦਾ ਦਫਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਉਹ ਬੱਚਾ ਦੇ ਪਰਸ ਤੋਂ ਜਮੀਨ ਨਿਕਲ ਗਈ ਹੁਣ ਬੱਚਿਆਂ ਦਾ ਪਰਸ ਤੋਂ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਕਿੰਨੇ ਪੈਸੇ ਸਾਡੇ ਕੋ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ 84 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਛੱਡੋ ਆ 4 ਲੱਖ ਦੇ ਰਸੀਦ ਕੱਢੀ ਪੈਸ਼ਨ ਓਵਰਸਿਸ ਆ ਦੇਖੋ ਜੀ 5 ਲੱਖ ਦੀ ਕੱਟੀ ਹੈ ਜੀ ਠੀਕ ਹੈ ਜੀ 6.4 ਲੱਖ ਦੀ ਕੱਟੀ ਹੈ ਜੀ ਠੀਕ ਆ 5 ਲੱਖ ਦੀ ਕੱਟੀ ਹੈ ਜੀ ਐਸ ਤੋਂ ਵੀ ਸਰ ਰਸੀਦਾ ਐਜੇ ਔਨਲਾਈਨ ਪੇਮੈਂਟ ਪਾਈ ਹੈ ਜੀ ਆਜੂ ਰਾਮਪਲ ਔਨ ਰਕਡ ਆਪਾਂ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਹੈ ਗੂਗਲ ਪੇ ਹੈ ਜੀ ਦੇਖੋ ਜੀ ਠੀਕਾ 37ਆ ਦੇਖੋ ਜੀ ਰੋਹਿਤ ਸ਼ਰਮੋ ਦੀ ਵਾਈਪ ਦੇ ਨਾਤੇ ਜੋਸਾਣਾ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕਾ ਬਾਕੀ ਇਹ ਸਾਰੇ ਸਟੇਟਮੈਂਟ ਸਾਡ ਕੋਲ ਨਾਲ ਲਈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਆਂ ਕਿ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਲਸਾਉਂਡ ਨੂੰ ਭੇਜੀ ਆ ਅਸੀਂ ਮਤਲਬ ਕੋਈ ਸ਼્વાસਪੱਤਰ ਨਹੀਂ ਰਹਿ ਗਈ ਇਹਨਾਂ ਦਾ ਭਾਵ ਇਹ ਕਿ ਸਾਡਾ ਠੱਗੀ ਬੜੀ ਤਗੜੀ ਹੋਈ ਦੋ ਸਾਲ ਤੋਂ ਸਾਡੇ ਫਾਲਸਾ ਸਾਹਿਬ ਕਚਹਿਰੀਆਂ ਚੱਕਰ ਕਰ ਰਹੀ ਹੈ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹਦੇ ਸਫਰ ਕੀਤਾ ਕਿੱਦਾਂ ਗਾਂਹ ਸਟੈਂਡ ਕਰਦੇ ਹੀ ਆਪਣਾ ਕੰਮ ਕਰਾਇਆ ਤੇ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਉਹਨਾਂ ਦੇ ਕੋਰਚਾ ਪर्चा ਕੀਤਾ ਉਹਨਾਂ ਨੇ ਆਪਾ ਧੰਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਧੰਨਵਾਦ ਤੇ ਆਪਾ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪਹਿਲੇ ਲਈ ਨੇ ਉਹ ਹਣ ਵਾਪਸ ਦਵਾਈ ਜਾਣੀ ਬੇਨਤੀ ਹੈ ਸਾਬ ਵੱਲੋਂ ਜਿਹੜੇ ਗਲਤ ਟਰੈਵਲ ਜੈਂਟ ਨੇ ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲੈਸਨਸ ਤੋਂ ਬਾਹਰ ਭੇਜ ਦਿੰਨੇ ਉਨ੍ਹਾਂ ਦੇ ਖਿਲਾਫ ਮਕਦਮਾ ਨੰਬਰ 22 ਖਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹ ਮਕਦਮਾ ਦਰਜ ਅੰਡਰ ਸੈਕਸ਼ਨ 420 120ਬੀ 376 ਵਾਲੇ ਅੰਡਾ ਫਨਾਸੀਟੀ ਦੇ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਯੂ ਸੈਵਨ ਨੂੰ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਫਰਦਿਅ ਕਿੰਨੇ ਬਸੇ ਲੈ ਗਏ ਸੀ ਜਨਾਬ 22 ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਨੇ ਦੋਨੋਂ ਟ੍ਰੈਵਲ ਏਜੰਟਰ ਦੋ ਟ੍ਰੈਵਲ ਏਜੰਟਰ ਹੈ